ਇੱਕ ਨਦੀਆਂ।
ਹਾਂਜੀ, ਇਹੀ ਗੱਲ। संसार है एक नदिया, सुख सुख दो किनारे हैं, ना जाने कहाँ जाए हम बहते धारे हैं। हाय कोई भी किसी के लिए अपना न पराया है। एक रोज जहाँ बूंदे बादल से बरसती है, हाय बादल से बरसती है। संसार है एक नदिया, दुख सुख दो किनारे।
ਇਹ ਬਾਊ ਜੀ, ਇਹ ਕਰੋੜਪਤੀਆਂ ਦੀ ਕੁੜੀ ਹੈ, ਕਰੋੜਪਤੀਆਂ ਦੀ ਕੁੜੀ ਹੈ ਔਰ ਕਰੋੜਪਤੀਆਂ ਦੇ ਘਰ ਵਿਆਹੀ ਹੈ। ਇਹਨੂੰ ਮੈਂਟਲ ਕਰਾਰ ਦਿੱਤਾ ਵਾ, ਆਪ ਉਹ ਮੈਂਟਲ ਹੈਗੇ। ਔਰ ਇੰਨੀ ਜੈਂਟਲ, ਰੋਟੀਆਂ ਸਾਰੀਆਂ ਬਣਾਉਂਦੀ ਸਾਡੀਆਂ, ਹਰ ਕੰਮ ਕਰਦੀ ਹੈ, ਹਰ ਮਰੀਜ਼ ਨੂੰ ਦੇਖਦੀ ਹੈ। ਮੈਂ ਕੋਈ ਵੀ ਡਿਊਟੀ ਲਾਣਾ, ਮਿੰਟ 'ਚ ਨੱਠ ਕੇ ਕਰਦੀ ਹੈ। ਮੈਂ ਬਹੁਤ ਜ਼ਿਆਦਾ ਇਹ ਤੋਂ ਇਹਨੇ ਇਹਨੇ ਮਰੀਜ਼ਾਂ, ਇੱਦਾਂ ਦੇ ਮਰੀਜ਼ ਹੈ ਜਿਹੜੇ ਘਰੋਂ ਅਰਬਪਤੀ ਕਰੋੜਪਤੀ ਹੈ, ਪਰ ਇੱਥੇ ਆਸ਼ਰਮ ਦੇ ਵਿੱਚ ਹੈਗੇ ਮੇਰੇ। ਮੈਂ ਉਹਨਾਂ ਨੂੰ ਆਪਣੇ ਆਤਮਾ ਰਾਮ ਤੋਂ ਦਿਲੋਂ ਹਰ ਵੇਲੇ ਉਹਨਾਂ ਦਾ ਪਿਆਰ ਕਰਦਾ। ਮੇਰੀ ਘਰ ਵਾਲੀ ਮੇਰੇ ਨਾਲ ਹੈ ਪਿੰਕੀ, ਉਹ ਹਰ ਵੇਲੇ ਇਹਨਾਂ ਦਾ ਧਿਆਨ ਰੱਖਦੀ ਹੈ, ਹਰ ਵੇਲੇ ਇਹਨਾਂ ਦਾ ਧਿਆਨ ਰੱਖਦੀ ਹੈ। ਮੈਂ ਆਂਦਾ ਅੱਜ ਵਾਲੇ ਸਮਾਜ ਨੂੰ ਬਹੁਤ ਜ਼ਿਆਦਾ ਲਾਹਨਤਾਂ ਪਾਨਾ ਵੀ ਕਿਆ ਚੀਜ਼ ਹੈ ਅੱਜ ਦਾ ਸਮਾਜ, ਕਿਆ ਹੈ ਬੱਚੇ ਅੱਜ ਕੱਲ੍ਹ ਦੇ, ਜਿਹੜੇ ਮਾਂ-ਬਾਪ ਨੂੰ ਕੋਈ ਨਹੀਂ ਪੁੱਛ ਰਿਹਾ, ਕੋਈ ਨਹੀਂ ਪੁੱਛ ਰਿਹਾ। ਕੋਈ ਅੰਦਰ ਹੀ ਜਲ ਰਿਹਾ, ਕੋਈ ਦੀ ਬਾਹਰ ਸ਼ੋ ਹੋ ਰਹੀ ਹੈ। ਹੋ ਰਿਹਾ ਸਾਰਿਆਂ ਦਾ ਬੁਰਾ ਹਾਲ, ਹੋ ਰਿਹਾ ਸਾਰਿਆਂ ਦਾ ਬੁਰਾ ਹਾਲ। ਮੇਰੇ ਕੋਲ P H D, M B A ਬੰਦਾ ਹੈ ਜਾਂ ਬੰਦੇ ਹੈ ਜਿਹੜੇ ਇੰਗਲਿਸ਼ ਸਪੀਕਿੰਗ ਸਾਡੇ ਨਾਲ ਇੰਨੀ ਵਧੀਆ ਬੋਲਦੇ ਆ ਕਿ ਸਾਡੀ ਪੰਜਾਬੀ ਨਹੀਂ ਬੋਲ ਸਕਦੇ। ਅੱਸੀ ਕਿੱਲੇ ਜ਼ਮੀਨ ਦੇ ਮਾਲਕ ਮੇਰੇ ਕੋਲ ਹੈ, ਜਿਨ੍ਹਾਂ ਕੋਲ ਸਾਰੀਆਂ ਹੀ ਪਾਵਰਾਂ ਲੈ ਲਈਆਂ, ਜਿਹੜੇ ਕਰ ਨਹੀਂ ਸਕਦੇ ਕੋਈ। ਸੋ ਕੋਈ ਨਹੀਂ, ਇਹ ਸਮਾਜ ਦਾ ਹੈਗਾ। ਜੇ ਇਹ ਭੈਣ ਜੀਆਂ ਨੇ ਅੱਜ ਇਹਨਾਂ ਨੂੰ ਰਾਹ ਦਿੱਤੀ ਹੈਗੀ, ਇਹਨਾਂ ਦੀ ਸੇਵਾ ਕਰੋ, ਇਹਨਾਂ ਨੂੰ ਦੇਖੋ, ਆਪਣੇ ਮਾਂ-ਬਾਪ ਨੂੰ ਦੇਖੋ, ਤਾਂ ਸ਼ਾਇਦ ਬੱਚੇ ਅੱਜ ਕੱਲ੍ਹ ਦੇ ਚੱਲ ਪੈਣ। ਜੇ ਭੈਣ ਜੀ ਦਾ ਬਹੁਤ ਜ਼ਿਆਦਾ ਧੰਨਵਾਦ, ਜਿਹੜੀ ਇਹ ਲੀਹ ਤੇ ਲੈ ਕੇ ਚੱਲੇ ਆ ਇਹਨਾਂ ਨੂੰ ਕਿ ਮਾਂ-ਬਾਪ ਦੀ ਔਰ ਆਲੇ ਦੁਆਲੇ ਸਾਰੇ ਦੇਖੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।